ਹਾਂ ਬਈ, ਬਹੁਤ ਹੀ ਸਤਿਕਾਰਯੋਗ ਦੋਸਤੋ, ਮੈਂ ਅੱਜ ਖੜਾ ਇਸ ਵਕਤ ਤਪਾ ਭਦੌੜ ਰੋਡ ਤੇ। ਇੱਥੇ ਮੇਰੇ ਲਾਈਵ ਹੋਣ ਦਾ ਮਤਲਬ ਹੈ ਵੀ ਇੱਥੇ ਅਸੀਂ ਦੇਖ ਰਹੇ ਹਾਂ ਅੱਜ ਨਵੇਂ ਸਾਲ ਦੇ ਉੱਤੇ ਕਈ ਚੀਜ਼ਾਂ। ਮੈਂ ਪਿਛਲੀ ਵੀਡੀਓ ਬਣਾਈ ਸੀ ਵਿਦਿਆਰਥੀਆਂ ਤੇ ਸਰਕਾਰੀ ਸਕੂਲ ਦੇ ਵਿੱਚ, ਤੇ ਦੂਸਰਾ ਮੈਂ ਦੇਖ ਰਿਹਾ ਸਾਡਾ ਆਹ ਮਜ਼ਦੂਰ ਵਰਗ, ਜਿਹੜਾ ਸਾਡਾ ਇਹ ਬੇਜ਼ਮੀਨਾ ਕਿਸਾਨ ਹੈ, ਇਹਨਾਂ ਨੇ ਸਾਰਿਆਂ ਨੇ ਕਿਸਾਨੀ ਕੀਤੀ ਹੈ, ਜਿਨ੍ਹਾਂ ਦੇ ਵਾਸਤੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਇੱਕ ਸ਼ਬਦ ਵੀ ਨਹੀਂ ਕੱਢ ਸਕਿਆ। ਅੱਜ ਇੰਨੀ ਠੰਡ ਦੇ ਵਿੱਚ ਇਹਨਾਂ ਦਾ ਤੁਹਾਨੂੰ ਹਾਲ ਦਿਖਾਉਣੇ ਆ, ਤੇ ਕੱਕਰ ਪੈ ਰਿਹਾ ਹੈਗਾ ਚਾਰੇ ਪਾਸੇ। ਇੱਥੇ ਇੱਕ ਸਾਡੀ ਭੈਣ ਬੈਠੀ ਸੀ ਜਿਸ ਨੇ ਮੈਨੂੰ ਗੱਡੀ ਦੀਆਂ ਬ੍ਰੇਕਾਂ ਲਵਾਤੀਆਂ ਮੇਰੀਆਂ ਤੁਰੇ ਜਾਂਦੇ। ਮੈਂ ਡਿਊਟੀ ਤੋਂ ਆ ਰਿਹਾ ਸੀ, ਬੱਲੋ ਕੇ ਪਿੰਡ ਮੇਰੀ ਗਾਹਾਂ ਸੰਧੂ ਕਲਾਂ ਡਿਊਟੀ ਆ। ਤਾਂ ਇੱਕ ਬੱਚਾ ਆਹ ਛੋਟਾ ਜਿਹਾ ਤੁਰਿਆ ਆਉਂਦਾ, ਹੱਥ 'ਚ ਗੜਵੀ ਹੈ ਇਹਦੇ, ਕੱਪ ਹੈ, ਤੇ ਇੱਕ ਵਿਚਾਰਾ ਖੇਡ ਜੀ ਲਈ ਫਿਰਦਾ, ਕੋਈ ਝੂਲਾ ਝਾਲਾ ਇਹਨੂੰ ਇੱਥੋਂ ਉੱਥੇ ਆ ਗਿਆ। ਘਰੋਂ ਲੈ ਕੇ ਆਏ ਭਾਈ? ਹਾਂ, ਇੱਥੋਂ ਹੀ ਇਹਨੂੰ ਝੂਲਾ ਜਿਹਾ ਹੈ, ਬਹੁਤ ਸੋਹਣਾ ਹੈਗਾ, ਦਿਖਾ ਦਿਖਾ। ਹਾਂ, ਇਹਨੂੰ ਵਿਚਾਰੇ ਨੂੰ ਇੱਥੋਂ ਹੀ ਬਹੁਤ ਵਧੀਆ ਚੀਜ਼ ਮਿਲੀ। ਤੇ ਦੂਜਾ ਮੈਨੂੰ ਜਿਹੜੀ ਵਧੀਆ ਵੱਡੀ ਗੱਲ ਲੱਗੀ, ਉਹ ਆ ਇੱਕ ਭੈਣ ਆਪਦੇ ਬੱਚੇ ਨੂੰ ਇੱਥੇ ਦੁੱਧ ਪਿਆ ਰਹੀ ਸੀ, ਹਨਾ। ਤੇ ਨਾਲ ਨਾਲ ਇੱਥੇ ਜਿਹੜੀਆਂ ਮਾਵਾਂ ਨੇ, ਸਾਰੇ ਬਜ਼ੁਰਗ ਨੇ, ਆਹ ਬਾਪੂ ਖੜਾ। ਹੁਣ ਦੇਖਣ ਵਾਲੀ ਚੀਜ਼ ਹੈ ਵੀ ਕੀ ਇਸ ਬਾਪੂ ਦੇ ਕੰਮ ਕਰਨ ਦੇ ਦਿਨ ਵਿਚਾਰੇ ਦੀਆਂ ਕਿੰਨੀਆਂ ਇਹਦੀਆਂ ਲੱਤਾਂ ਦੱਸਦੀਆਂ ਨੇ ਕਿ ਪਹਿਲਾਂ ਹੀ ਖੇਤਾਂ 'ਚ ਤੁਰ ਤੁਰ ਕੇ ਆਹ ਬਾਬੇ ਦੀਆਂ ਇਹ ਲੱਤਾਂ ਦੱਸਦੀਆਂ ਕਿ ਇਹਨਾਂ ਗੋਡਿਆਂ ਨੇ ਪਹਿਲਾਂ ਬਹੁਤ ਕੰਮ ਕੀਤਾ। ਇਹਨਾਂ ਦੇ ਚਿਹਰੇ ਦੱਸਦੇ ਨੇ ਇਹਨਾਂ ਮਾਈਆਂ ਦੇ। ਦੂਜੇ ਪਾਸੇ ਸਾਡੇ ਉਹ ਲੋਕ ਨੇ ਜਿਨ੍ਹਾਂ ਨੂੰ ਕਰੋੜਾਂ ਰੁਪਈਆ ਸਬਸਿਡੀ ਮਿਲ ਰਹੀ ਹੈ, ਤੇ ਉਹ ਇਹਨਾਂ ਗਰੀਬਾਂ ਨੂੰ ਜਦੋਂ ਸਬਸਿਡੀ ਮਿਲਦੀ ਆ ਉਦੋਂ ਉਹਨਾਂ ਦੇ ਬੜੇ ਢਿੱਡ ਪੀੜ ਪੈਂਦੀ ਆ। ਗਰੀਬਾਂ ਨੂੰ ਮੁਫਤ ਲਾਈਟ ਮਿਲਦੀ ਆ ਜੀ, ਗਰੀਬਾਂ ਨੂੰ ਸਸਤੀ ਕਣਕ ਮਿਲਦੀ ਆ ਜੀ, ਇਹਨਾਂ ਦੇ ਜਵਾਕਾਂ ਦੀ ਫੀਸ ਮਾਫ ਆ ਜੀ, ਤੇ ਇਹਨਾਂ ਨੂੰ ਪੜ੍ਹਾਈ ਮੁਫਤ ਮਿਲਦੀ ਆ। ਇਹ ਪੜ੍ਹਦੇ ਨਹੀਂ, ਇਹ ਕੰਮ ਨਹੀਂ ਕਰਦੇ। ਕੀ ਇਹ ਕੰਮ ਨਹੀਂ ਕਰਦੇ? ਪਰ ਦੇਖਣ ਵਾਲੀ ਗੱਲ ਇਹ ਆ ਕਿ ਇਹਨਾਂ ਦੇ ਦੁੱਖਾਂ ਦੀ ਕਹਾਣੀ ਕੋਈ ਸੁਣਾਉਣ ਵਾਲਾ ਨਹੀਂ ਹੈ। ਅਸੀਂ ਨਵੇਂ ਸਾਲ ਤੇ ਕਰੋੜਾਂ ਰੁਪਈਆ ਲਾਤਾ, ਸਾਡੇ ਜਿਹੜੇ ਐਮ ਐਲ ਏ ਨੇ ਚੌਂਤੀ ਪੈਂਤੀ ਅੰਦਰ ਬੈਠੇ ਨੇ, ਉਹਨਾਂ ਨੂੰ ਬਹੁਤ ਸਾਰੀਆਂ ਉਹ ਸਕੀਮਾਂ ਮਤਲਬ ਵੱਡੇ ਵੱਡੇ ਲੋਕਾਂ ਦੀਆਂ ਤਾਂ ਸੁਣਦੇ ਆ, ਪਰ ਉਹ ਇਹਨਾਂ ਦੀਆਂ ਨਹੀਂ ਸੁਣਦੇ। ਉਹ ਖੇਡ ਕ ਟੂਰਨਾਮੈਂਟਾਂ ਦੇ ਵਗ ਜਾਂਦੇ ਨੇ, ਹੋਰ ਬਥੇਰੇ ਪ੍ਰੋਗਰਾਮਾਂ 'ਚ ਵਗ ਜਾਂਦੇ ਨੇ, ਪਰ ਮੈਂ ਕਦੇ ਕੋਈ ਐਮ ਐਲ ਏ ਜਿਹੜਾ ਸਾਡਾ ਖਾਸ ਤੌਰ 'ਤੇ ਰਿਜ਼ਰਵ ਕੋਟੇ 'ਚੋਂ ਜਿੱਤਿਆ ਹੋਇਆ, ਐਸ ਸੀ ਸੀਟਾਂ ਤੋਂ, ਬੀ ਸੀ ਸੀਟਾਂ ਤੋਂ ਜਿੱਤਿਆ ਹੋਇਆ, ਮੈਂ ਕਿਸੇ ਵੀ ਐਮ ਐਲ ਏ ਨੂੰ ਕਿਸੇ ਵੀ ਨਰੇਗਾ ਵਰਕਰਾਂ ਕੋਲੇ ਕੰਮ ਕਰਦਿਆਂ ਨੂੰ ਨਹੀਂ ਦੇਖਿਆ। ਕਿਸੇ ਦੀ ਵੀਡੀਓ ਇੱਕ ਦੀ ਵੀ ਦਿਖਾ ਦਿਓ। ਹਾਂ, ਉਹ ਟੂਰਨਾਮੈਂਟਾਂ ਦੇ ਬਹੁਤ ਹੋਣਗੇ। ਫਿਰ ਇਹਨਾਂ ਦੇ ਦੁੱਖਾਂ ਦੀ ਕਹਾਣੀ ਕੌਣ ਸੁਣਾਊਗਾ?
ਤੇ ਆਪਾਂ ਪੁੱਛਦੇ ਹਾਂ ਵੀ ਇਹ ਕਿਹੜੇ ਪਿੰਡ ਦੇ ਨਰੇਗਾ ਮਜ਼ਦੂਰ ਨੇ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਸੀਂ ਕਿੱਥੋਂ, ਕਿਹੜੇ ਪਿੰਡ ਤੋਂ ਆ?
ਸੁਖਪੁਰਾ ਮੋੜ ਤੋਂ ਜੀ।
ਸੁਖਪੁਰਾ ਮੋੜ ਤੋਂ।
ਹਾਂ।
ਸੁਖਪੁਰਾ ਮੋੜ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ ਤੇ ਤੁਸੀਂ ਬੈਠੇ ਹੋ ਇਧਰ ਰਾਈਏ ਬਠਿੰਡੇ ਜ਼ਿਲ੍ਹੇ ਦੀ ਸੜਕ ਤੇ ਕੰਮ ਕਰ ਰਹੇ ਹੋ।
ਹਾਂਜੀ। ਹਾਂਜੀ।
ਇਹ ਕੀ ਗੱਲ ਫਿਰ, ਤੁਹਾਡੇ ਪਿੰਡ ਕੰਮ ਹੈ ਨਹੀਂ? ਤੁਹਾਡਾ ਮੇਟ ਕੌਣ ਆ?
ਹੈ ਨਹੀਂ।
ਹੈ ਹੀ ਨਹੀਂ ਜੀ ਕੰਮ, ਮੇਟ ਤਾਂ ਸਾਡਾ ਹੈ ਹੀ ਨਹੀਂ ਗਾ, ਮੇਟ ਤਾਂ ਵਗ ਜਾਂਦਾ ਜੀ।
ਫਿਰ ਤੁਹਾਡੀ ਇੱਥੇ ਡਿਊਟੀ ਕਿਹਨੇ ਲਾਈ ਹੈ?
ਇਹ ਡਿਊਟੀ ਤਾਂ ਫਿਰ ਉਧਰੋਂ ਸਾਨੂੰ ਕੰਮ ਜੋ ਹੈ ਹੀ ਨਹੀਂ ਸੀ, ਅਸੀਂ ਵੀ ਕੰਮ ਦਿਓ ਸਾਨੂੰ ਜੀ।
ਹਾਂ,
ਉਹ ਕਹਿੰਦੇ ਵੀ ਚੱਲ ਉੱਥੇ ਤੁਸੀਂ ਕਰ ਲਓ ਨੈਣੇ ਵਾਲੇ।
ਅੱਛਾ। ਹਾਂ ਬਾਬਾ ਜੀ, ਤੁਸੀਂ ਉਹ ਇੱਥੇ ਕਾਸ ਤੋਂ ਆਏ ਆ?
ਹਾਂ,
ਤੁਹਾਡੇ ਪੰਦਰਾਂ ਕਿਲੋਮੀਟਰ ਤੋਂ, ਤੁਸੀਂ ਵੀਹ ਕਿਲੋਮੀਟਰ ਤੋਂ ਇੱਥੇ ਕੰਮ ਕਰਨ ਕਿਉਂ ਆਏ ਆ? ਤੁਹਾਡੇ ਕੰਮ ਨਹੀਂ ਹੈਗਾ?
ਨਾ ਹੈ ਹੀ ਨਹੀਂ ਕੰਮ, ਦਿੰਦਾ ਨਹੀਂ ਸਾਡੇ ਜੀ, ਦਿੰਦੇ ਹੀ ਨਹੀਂ ਕੰਮ ਹੀ ਨਹੀਂ ਦਿੰਦੇ ਗੇ ਸਾਨੂੰ, ਤਾਂ ਹੀ ਅਸੀਂ ਆਏ ਹਾਂ ਜੀ ਏਡੀ ਬਾਟ।
ਕੰਮ ਸਾਨੂੰ ਮਿਲਦਾ ਹੀ ਨਹੀਂ ਜੀ, ਦਿੰਦਾ ਹੀ ਨਹੀਂ ਕੋਈ ਕੰਮ, ਸਾਨੂੰ ਕੋਈ ਦਿੰਦਾ ਹੀ ਨਹੀਂ।
ਫਿਰ ਹੁਣ ਸਿਆਲ ਚ ਭੁੱਖੇ ਤਾਂ ਨਹੀਂ ਮਰਨਾ, ਸਾਨੂੰ ਕੰਮ ਦਿੰਦੇ ਨਹੀਂ।
ਪਹਿਲਾਂ ਜੀ ਅਸੀਂ ਕੰਮ ਕਰਿਆ ਉੱਥੇ ਡਰੈਨ ਤੇ ਕਰਕੇ ਆਏ ਜੀ।
ਅੱਛਾ,
ਹਾਂ, ਆਪਣੀ ਆਹ ਸਾਡੀ ਤੇ ਜੋਧਪੁਰਾ ਜੀ।
ਤੁਹਾਨੂੰ ਦੂਰ ਦੂਰ ਹੀ ਕੰਮ ਦਿੱਤਾ ਜਾਂਦਾ।
ਹੂੰ
ਤੇ ਅੱਛਾ, ਦੂਜੇ ਕਿਹੜੇ ਪਿੰਡ ਦੇ ਆ?
ਮੌੜਾਂ ਦੇ ਆ ਬਈ, ਪੰਜ ਬੰਦੇ ਆ ਉਹ।
ਮੌੜਾਂ ਦੇ ਕਿੰਨੇ ਵਰਕਰ ਆ? ਪੰਜ ਛੇ ਬੰਦੇ ਮੌੜਾਂ ਦੇ ਵੀ ਆ। ਅੱਛਾ, ਤੇ ਫਿਰ ਆਉਂਦੇ ਕਾਸ ਤੇ ਆ ਤੁਸੀਂ ਇੱਥੇ?
ਗੱਡੀ ਆ ਜੀ ਸਾਡੇ ਕੋਲੇ ਆਪਦੀ,
ਹਾਂਜੀ, ਗੱਡੀ ਕਰਾਈ ਹੋਈ ਆ, ਉਹਦਾ ਕਿਰਾਇਆ
ਉਹਦਾ ਕਿਰਾਇਆ ਚਾਲੀ ਰੁਪਏ ਜੀ ਇੱਕ ਬੰਦੇ ਨੂੰ।
ਦਿੱਲੀ ਅਸੀਂ ਆਪ
ਇੱਕ ਬੰਦਾ ਕਿਰਾਇਆ ਦਿੰਦਾ ਚਾਲੀ ਰੁਪਏ
ਹਾਂਜੀ
ਰੋਜ਼ ਦਾ।
ਹਰ ਰੋਜ਼ ਦਾ।
ਹਾਂ।
ਕੰਮ ਉੱਥੇ ਨੇੜੇ ਹੈ ਨਹੀਂ ਤੇ ਸੋਥੋਂ ਕਿਰਾਇਆ ਵੀ ਜਾ ਰਿਹਾ ਜਿਹੜਾ ਕੰਮ ਉਹ ਆਹਾ ਨਮੋਲੀਆਂ ਇਕੱਠੀਆਂ ਕਰ ਲਓ, ਸੜਕਾਂ ਸਾਫ਼ ਕਰਾ ਲਓ, ਹਨਾ। ਹੋਰ ਇਹਨਾਂ ਤੋਂ ਅਸਲ 'ਚ ਨਾ ਇਹਨਾਂ ਨੂੰ ਸੋਥੋਂ ਕੋਈ ਹੋਰ ਚੱਜ ਦੇ ਕੰਮ ਕਿਉਂ ਨਹੀਂ ਕਰਾਏ ਜਾ ਰਹੇ? ਸੋਥੋਂ ਜਿਵੇਂ ਪਹਿਲਾਂ ਪਨੀਰੀਆਂ ਲਵਾ ਕੇ ਰੁੱਖ ਕਿਉਂ ਨਹੀਂ ਤਿਆਰ ਕਰਦੇ ਤੁਸੀਂ, ਤਾਂ ਜੋ ਤੁਹਾਡੇ ਕੋਲ ਵਧੀਆ ਫਲਦਾਰ ਰੁੱਖ ਲੱਗਣ, ਨਾਲੇ ਤੁਹਾਡੀ ਮਿਹਨਤ ਸਾਹਮਣੇ ਆਵੇ। ਤੁਸੀਂ ਉਹ ਨਹੀਂ ਮੰਗ ਕਰਦੇ ਵੀ ਸਾਥੋਂ ਰੁੱਖ ਤਿਆਰ ਕਰਵਾਏ ਜਾਣ?
ਸਾਨੂੰ ਕੋਈ ਸੁਣਦਾ ਹੀ ਨਹੀਂ ਜੀ, ਸੁਣਦਾ ਹੀ ਨਹੀਂ।
ਹਾਂਜੀ,
ਜਾਂ ਨਾਲੀਆਂ ਕੱਢਣ ਵਾਲਿਆਂ ਦੇ ਕਹਿੰਦਾ ਵਿੱਚ ਨਾਲੀਆਂ ਕੱਪ ਕੱਢੋ, ਫਿਰ ਅਸੀਂ ਆਖਿਆ
ਹਾਂ, ਜਾਂ ਨਾਲੀਆਂ ਤੇ
ਪਿੰਡ ਚ ਤਾਂ ਨਾਲ ਕਢਾਈ
ਚੱਲ ਵੀ ਕੱਢ ਦੇਣੇ
ਸਾਡਾ ਪੰਜ ਸਾਲ ਦੀਆਂ ਨਾਲੀਆਂ ਹੀ ਕਢਾਈਆਂ ਸਾਤੋਂ।
ਜਾਂਦੇ ਹੈਗੇ।
ਵੀ ਨਾਲੀਆਂ ਕੱਢੋ, ਅਸੀਂ ਆਖਿਆ ਸਾਡਾ ਹੱਕ ਨਹੀਂ ਬਣਦਾ।
ਹੁਣ ਤੁਹਾਡੀ ਲੇਬਰ ਕਿੰਨੀ ਹੈ?
ਇੱਥੇ ਸਾਡੇ
ਨਹੀਂ, ਇੱਕ ਇੱਕ ਕਿੰਨੇ ਪੈਸੇ ਮਿਲਦੇ ਆ ਤੁਹਾਨੂੰ ਇਹ ਦਿੱਲੀ ਦੇ?
ਇੱਥੇ ਅਸੀਂ ਹੋਵਾਂਗੇ ਜੀ ਕੀ ਸੋਲਾਂ ਕੁ ਬੰਦੇ ਆ ਅਸੀਂ
ਨਹੀਂ ਨਹੀਂ, ਤਿੰਨ ਸੌ।
ਤਿੰਨ ਸੌ ਤਿੰਨ ਕੁ ਰੁਪਈਆ ਜੀ, ਤਿੰਨ ਰੁਪਈਆ
ਤਿੰਨ।
ਘੱਟ ਆ ਤਿੰਨ ਸੌ,
ਤਿੰਨ ਤਾਂ ਆਉਂਦੇ ਹੀ ਨਹੀਂ।
ਤਿੰਨ ਕਿੱਥੋਂ ਦਿੰਦੇ ਆ? ਤਿੰਨ ਸੌ ਹੀ ਆ।
ਤਿੰਨ ਤੋਂ ਘੱਟ ਆ ਜੀ, ਘੱਟ ਹੈ।
ਤਿੰਨ ਸੌ ਹੀ ਆ।
ਦੋ ਸੌ ਅੱਸੀ ਰੁਪਏ ਆਉਂਦੇ ਆ ਬਸ।
ਸੋ ਦੋਸਤੋ, ਨਵੇਂ ਸਾਲ ਦੇ ਉੱਤੇ ਮੈਂ ਹੋਰ ਵੀ ਵੀਡੀਓ ਬਣਾਈਆਂ ਨੇ, ਪਰ ਅੱਜ ਦੀ ਵੀਡੀਓ ਮੈਨੂੰ ਇਹ ਲੱਗਦਾ ਵੀ ਮੇਰੀ ਇਹ ਸਭ ਤੋਂ ਵਧੀਆ ਵੀਡੀਓ ਹੋਊਗੀ। ਮੈਂ ਨਵੇਂ ਸਾਲ ਦੇ ਉੱਤੇ ਇੱਕ ਮਜ਼ਦੂਰਾਂ ਦਾ ਮੁੰਡਾ ਹੋ ਕੇ, ਹੈ ਨਾ, ਮੈਂ ਵੀ ਬਹੁਤ ਗਰੀਬ ਪਰਿਵਾਰ ਚੋਂ ਉੱਠਿਆ, ਪੜ੍ਹਿਆ ਲਿਖਿਆ, ਫਿਰ ਉਹ ਤੋਂ ਬਾਅਦ ਟੀਚਰ ਬਣਿਆ। ਮੇਰਾ ਫਰਜ਼ ਬਣਦਾ ਕਿ ਮੈਂ ਇਹਨਾਂ ਲੋਕਾਂ ਦੀ ਆਵਾਜ਼ ਬੁਲੰਦ ਕਰਾਂ, ਇਹਨਾਂ ਲੋਕਾਂ ਦੇ ਹੱਕਾਂ ਲਈ ਗੱਲ ਕਰਾਂ। ਜੇਕਰ ਤੁਹਾਨੂੰ ਇਹ ਗੱਲ ਚੰਗੀ ਲੱਗੀ, ਸਰਕਾਰ ਨੂੰ ਘੱਟੋ ਘੱਟ ਜਿਹੜੇ ਆ ਬਜ਼ੁਰਗ ਨੇ, ਜਿਹੜੇ ਬਹੁਤ ਜ਼ਿਆਦਾ ਬਜ਼ੁਰਗ ਆ, ਹਨਾ, ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ, ਜਾਂ ਜਿਹੜੀਆਂ ਸਾਡੀਆਂ ਭੈਣਾਂ ਬੱਚਿਆਂ ਵਾਲੀਆਂ ਨੇ ਪਰ ਉਹਨਾਂ ਦੇ ਕਾਰਡ ਬਣੇ ਹੋਏ ਨੇ, ਹਨਾ, ਤੇ ਇਹੋ ਜਿਹੀਆਂ ਸਾਡੀਆਂ ਭੈਣਾਂ ਨੂੰ ਹਾਜ਼ਰੀ ਇਹਨਾਂ ਦੀ ਲੱਗ ਜਾਣੀ ਚਾਹੀਦੀ ਆ, ਪਰ ਇਹਨਾਂ ਨੂੰ ਕੰਮ ਤੇ ਨਹੀਂ ਆਉਣਾ ਚਾਹੀਦਾ। ਜੇ ਸਾਡੇ ਸਰਕਾਰੀ ਮੁਲਾਜ਼ਮਾਂ ਨੂੰ ਛੇ ਛੇ ਮਹੀਨੇ ਛੁੱਟੀ ਮਿਲ ਸਕਦੀ ਆ, ਉਹਨਾਂ ਨੂੰ ਵਿਦਆਊਟ ਪੇ ਸੈਲਰੀ ਮਿਲ ਸਕਦੀ ਆ, ਫਿਰ ਇਸ ਭੈਣ ਨੂੰ ਵੀ ਵਿਦਆਊਟ ਪੇ ਸੈਲਰੀ ਮਿਲਣੀ ਚਾਹੀਦੀ ਆ।
ਇਹਦਾ ਬੱਚਾ ਹੈਗਾ ਉਹ ਆਹ ਦੇਖ, ਕਿੰਨੇ ਚਿਰ ਦਾ ਭੈਣ ਇਹ ਬੱਚਾ ਹੈ? ਘਰੇ ਸਾਂਭਣ ਵਾਲਾ ਹੈ ਨਹੀਂ,
ਨਹੀਂ ਜੀ,
ਇਹਦੇ ਘਰ ਵਾਲੇ ਦੀ ਬਾਂਹ ਵੱਢੀ ਵੀ।
ਬਾਂਹ ਵੱਢੀ ਹੈ ਜੀ, ਇਹੀ ਹੈ ਵਿਚਾਰੀ।
ਇਹ ਦੁੱਧ ਚੁੰਗਦਾ,
ਹਾਂਜੀ। ਨਾ ਸੱਸ ਤਾਂ ਨਾ ਸਹੁਰਾ, ਵਿਚਾਰੀ ਇਕੱਲੇ ਆ।
ਕੋਈ
ਬਹੁਤ ਔਖਾ ਹੈ ਨਾ। ਸੋ ਇਹੋ ਜਿਹੀਆਂ ਭੈਣਾਂ ਨੂੰ ਘੱਟੋ ਘੱਟ ਆ ਜਿਹੜੇ ਸਿਆਲ ਦੇ ਦਿਨ, ਜੇ ਇਹਨਾਂ ਨੂੰ ਬਾਹਲਾ ਨਹੀਂ ਦਿੱਤੇ ਜਾ ਸਕਦਾ ਤਾਂ ਕਮ ਸੇ ਕਮ ਇਹਨਾਂ ਨੂੰ ਸਿਆਲ ਦੇ ਦਿਨਾਂ ਵਿੱਚ ਪੈਸੇ ਜ਼ਰੂਰ ਮਿਲਣੇ ਚਾਹੀਦੇ ਆ। ਕੋਈ ਵੱਡੀ ਅਮਾਉਂਟ ਨਹੀਂ ਹੈ ਸਰਕਾਰ ਲਈ। ਸੋ ਜੇਕਰ ਤੁਹਾਨੂੰ ਇਹ ਸਾਡੀ ਮੰਗ ਚੰਗੀ ਲੱਗਦੀ ਆ ਤੇ ਇੱਕ ਇਹਨਾਂ ਨੂੰ ਜਦੋਂ ਦੂਰ, ਦੋ ਦੋ ਚੀਜ਼ਾਂ ਜਿਹੜੇ ਮੇਰੀਆਂ ਸਾਹਮਣੇ ਆਈਆਂ ਨੇ ਅੱਜ, ਇੱਕ ਤਾਂ ਜਿਹੜੇ ਬਹੁਤ ਜ਼ਿਆਦਾ ਬਜ਼ੁਰਗ ਬਾਬੇ ਨੇ ਜਿਨ੍ਹਾਂ ਤੋਂ ਵਿਚਾਰਿਆਂ ਤੋਂ ਖੜਿਆ ਬੈਠਾ ਨਹੀਂ ਜਾਂਦਾ, ਇਹਨਾਂ ਦੀਆਂ ਲੱਤਾਂ ਵਿੰਗੀਆਂ ਨੇ, ਇਹਨਾਂ ਨੂੰ ਪਰਮਾਨੈਂਟ ਇਸ ਸੈਲਰੀ ਤੇ ਪੈਸੇ ਮਿਲ ਜਾਣ। ਦੂਜੀਆਂ ਜਿਹੜੀਆਂ ਇਹੋ ਜਿਹੀਆਂ ਭੈਣਾਂ ਨੇ ਜਿਨ੍ਹਾਂ ਦੇ ਬੱਚੇ ਬਹੁਤ ਛੋਟੇ ਆ, ਜਿਹੜੇ ਦੁੱਧ ਪੀਂਦੇ ਨੇ, ਤੇ ਸਿਆਲ ਦੇ ਦਿਨਾਂ 'ਚ ਉਹਨਾਂ ਨੂੰ ਜਿਹੜਾ ਦੋ ਸਾਲ ਤੱਕ ਦੇ ਬੱਚਿਆਂ ਨੂੰ ਉਹਨਾਂ ਨੂੰ ਫ੍ਰੀ ਕਰ ਦੇਣਾ ਚਾਹੀਦਾ। ਤੀਸਰਾ, ਜੇ ਜਦੋਂ ਇਹਨਾਂ ਨੂੰ ਦੂਰ ਪਿੰਡ ਜਾਣਾ ਪੈਂਦਾ, ਤੀਜਾ ਪੁਆਇੰਟ ਹੈਗਾ ਜਿਹੜਾ ਵੀ ਜਦੋਂ ਇਹ ਕਿਸੇ ਹੋਰ ਪਿੰਡ ਜਾ ਕੇ, ਦੂਰ ਪਿੰਡ 'ਚ ਜਾ ਕੇ ਇਹ ਲੇਬਰ ਕਰਦੇ ਆ, ਜਿਵੇਂ ਇੱਥੋਂ ਇਹ ਘੱਟੋ ਘੱਟ ਪੰਦਰਾਂ ਵੀਹ ਕਿਲੋਮੀਟਰ ਦੂਰ ਆਏ ਹੋਏ ਨੇ, ਤੇ ਇਹਨਾਂ ਦਾ ਜਿਹੜਾ ਕੋਈ ਵਹੀਕਲ ਦਾ ਕਿਰਾਇਆ ਉਹ ਵੀ ਨਰੇਗਾ ਮਜ਼ਦੂਰੀ ਦੇ ਵਿੱਚੋਂ ਪੈਣਾ ਚਾਹੀਦਾ। ਸੋ ਇਹ ਸਾਡੀਆਂ ਮੰਗਾਂ ਨੇ ਇਹਨਾਂ ਵੀਰਾਂ ਦੀਆਂ, ਮੈਨੂੰ ਜੋ ਮਹਿਸੂਸ ਹੋਈਆਂ, ਉਮੀਦ ਆ ਤੁਹਾਨੂੰ ਵੀ ਚੰਗੀਆਂ ਲੱਗਣਗੀਆਂ। ਇਸ ਗੱਲ ਦੇ ਉੱਤੇ ਆਪਣੇ ਕਮੈਂਟ ਵੀ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੀ ਇਸ ਮੰਗ ਨੂੰ, ਇਹਨਾਂ ਵੀਰਾਂ ਦੀ ਮੰਗ ਨੂੰ, ਮੇਰੀ ਨਹੀਂ, ਇਹਨਾਂ ਇਹਨਾਂ ਲੋੜਵੰਦ ਭਰਾਵਾਂ ਦੀ, ਭੈਣਾਂ ਦੀ, ਬਜ਼ੁਰਗਾਂ ਦੀ, ਮਾਵਾਂ ਦੀ ਮੰਗ ਆ, ਇਹਨੂੰ ਆਪਾਂ ਸਰਕਾਰ ਤੱਕ ਪਹੁੰਚਾਈਏ ਤੇ ਇਹਨੂੰ ਲਾਗੂ ਕਰਾਈਏ। ਧੰਨਵਾਦ।